ਮੰਨੋ ਚਾਹੇ ਨਾ ਮੰਨੋ, ਆ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਚੋਣਾਂ ਸੀ ਨਾ, ਮੇਰਾ ਬਹੁਤ ਸਾਰਾ ਪਰਿਵਾਰ ਸ਼੍ਰੋਮਣੀ ਕਮੇਟੀ 'ਚ ਮੁਲਾਜ਼ਮ ਆ। ਮੇਰੇ ਬੜੇ ਕਾਫੀ ਪਰਿਵਾਰ ਦੇ ਬੰਦੇ ਜਾਂ ਹੋਰ ਨਜ਼ਦੀਕੀ। ਹੁਣ ਮੈਂ ਤੁਹਾਨੂੰ ਸੱਚਾਈ ਦੱਸਣ ਲੱਗਾ, ਜਿਨ੍ਹਾਂ ਬੰਦਿਆਂ ਨੇ WhatsApp ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਜਾਂ ਭਾਈ ਸਰਬਜੀਤ ਸਿੰਘ ਦੀ ਡੀਪੀ ਲਾਈ ਸੀ ਨਾ, ਉਹਨਾਂ ਬੰਦਿਆਂ ਦੀਆਂ ਨੌਕਰੀਆਂ ਡਿਊਟੀਆਂ ਕੱਟੀਆਂ ਗਈਆਂ। ਅੰਦਰੋਂ ਘਿਓ ਖਿਚੜੀ ਇੱਕ ਆ, ਇੰਟਰਵਿਊ 'ਚ ਕਹਿ ਦੇਣਾ ਨਾ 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 ਸਾਡਾ ਤੇ ਉਹਨਾਂ ਨਾਲ ਲੈਣ ਦੇਣੀ ਕੋਈ ਨਹੀਂ। ਤੁਹਾਡੇ ਕੋਲ ਇੱਕ ਬੰਦਾ ਇਤਿਹਾਸ ਦੀ ਖੋਜ ਕਰਨ ਵਾਸਤੇ ਨਹੀਂ ਰੱਖਿਆ ਤੁਸੀਂ, ਜੇ ਰੱਖਦੇ ਹੋ ਤੇ ਕੁਝ ਨਹੀਂ ਬਾਹਰ ਆਉਂਦਾ। ਮੈਂ ਆਰਐਸਐਸ ਦਾ ਪੜ੍ਹ ਕੇ ਹੈਰਾਨ ਹੋ ਗਿਆ, ਗੋਲਡ ਮੈਡਲਿਸਟ ਇਸ ਵਕਤ ਅੱਜ ਦੀ ਡੇਟ 'ਚ ਆਰਐਸਐਸ ਤੇਤੀ ਸੌ ਬੰਦੇ ਰੱਖੇ ਆ ਉਹਨਾਂ ਨੇ, ਜਿਨ੍ਹਾਂ ਨੂੰ ਇਤਿਹਾਸ ਲਿਖਣ ਵਾਸਤੇ ਲਾਇਆ ਵਾ ਦਿਨੇ ਰਾਤ ਵੀ ਤੁਸੀਂ ਲਿਖੀ ਤੁਰੇ ਜਾਣਾ ਵਾ। ਤੇਤੀ ਸੌ ਬੰਦਾ ਉਹਨਾਂ ਨੇ ਇੱਕੋ ਲੱਕ ਬੰਨਿਆ ਵਾ ਵੀ ਵਿਗਾੜਨਾ ਕਿੱਦਾਂ ਵਾ। ਸਾਡੇ ਕੋਲ ਕੱਖ ਵੀ ਨਹੀਂ ਹੈਗਾ, ਇਹ ਸਾਡੇ 'ਚ ਕਮੀ ਆ। ਸ਼ੇਰੇ ਪੰਜਾਬ ਨੇ ਧਿਆਨ ਸਿੰਘ ਡੋਗਰੇ ਨੂੰ ਆਖਿਆ ਵੀ ਸਾਡੇ ਰਾਜ ਭਾਗ ਦੀਆਂ ਸਟੇਟਾਂ ਕਿੰਨੀਆਂ ਨੇ? ਉਹ ਕਹਿੰਦਾ ਚਾਰ ਸਟੇਟਾਂ। ਪੰਜਾਬ ਦੀਆਂ ਚਾਰ ਸਟੇਟਾਂ ਸੀ ਉਦੋਂ, ਲਾਹੌਰ, ਮੁਲਤਾਨ, ਕਸ਼ਮੀਰ, ਪਿਸ਼ਾਵਰ। ਇੱਕ ਲੱਖ ਪੰਤਾਲੀ ਹਜ਼ਾਰ ਮਰੱਬਾ ਮੀਲ ਇਹ ਸਾਡਾ ਰਾਜ ਭਾਗ ਆ। ਹੱਦਬੰਦੀ ਕਿੱਥੇ ਆ? ਪੰਜਾਬ ਦੀ ਇੱਕ ਹੱਦ ਦਰਿਆ ਸਤਲੁਜ ਦੇ ਨਾਲ ਵਗਦੀ ਆ, ਇੱਕ ਹੱਦ ਸਾਡੀ ਆ ਉਹ ਅਫਗਾਨਿਸਤਾਨ ਦੇ ਨਾਲ, ਜਿਹਦੇ ਚੋਂ ਸਾਰਾ ਪਾਕਿਸਤਾਨ ਕੱਢਿਆ ਗਿਆ, ਪਿਸ਼ਾਵਰ ਤੱਕ ਇਹ ਸਾਰਾ ਪੰਜਾਬ ਆ। ਸਾਡੀ ਇੱਕ ਬੰਨੇ ਹੱਦ ਜਿਹੜੀ ਆ ਉਹ ਲੇਹ ਲਦਾਖ ਨਾਲ ਲੱਗਦੀ ਆ ਜਾ ਕੇ। ਤੁਹਾਡੇ ਚ ਕੋਈ ਫੌਜੀ ਵੀਰ ਲੇਹ ਲਦਾਖ ਚ ਜੌਬ ਕਰਕੇ ਆਇਆ ਹੋਵੇ, ਉਹ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝੂਗਾ। ਲੇਹ ਲਦਾਖ ਤੱਕ ਤੁਹਾਡੇ ਵੱਡਿਆਂ ਨੇ ਝੰਡੇ ਝੁਲਾਏ, ਇੱਕ ਬੰਨੇ ਤੁਹਾਡਾ ਰਾਜ ਭਾਗ ਦਰਿਆ ਸਿੰਧ ਤੱਕ ਜਾਂਦਾ ਸੀ। ਇਹ ਸਾਡੀਆਂ ਚਾਰ ਹੱਦਾਂ ਸੀ। ਹੁਣ ਖਜ਼ਾਨੇ ਦਾ ਸੁਣ ਲਓ। ਧਿਆਨ ਸਿੰਘ ਡੋਗਰਾ ਕਹਿੰਦਾ ਜੀ ਇਸ ਵਕਤ ਖਜ਼ਾਨੇ ਦੇ ਵਿੱਚ ਅੱਠ ਕਰੋੜ ਰੁਪਈਆ ਨਗਦ ਪਿਆ ਵਾ। ਇਹ ਛੋਟੀ ਅਮਾਉਂਟ ਨਹੀਂ ਆ, ਇਹ ਬਹੁਤ ਵੱਡੀ ਅਮਾਉਂਟ ਆ। ਉਸ ਜ਼ਮਾਨੇ 'ਚ ਜਦੋਂ ਸ਼ੇਰੇ ਪੰਜਾਬ ਨੇ ਜ਼ਿੰਦਗੀ ਦਾ ਆਖਰੀ ਦਰਬਾਰ ਕੀਤਾ, ਉਹ ਕਹਿੰਦਾ ਅੱਠ ਕਰੋੜ ਰੁਪਈਆ ਨਗਦ ਪਿਆ ਵਾ ਤੇ ਅੱਸੀ ਕਰੋੜ ਰੁਪਈਏ ਦੇ ਹੀਰੇ ਜਵਾਹਰਾਤ, ਕੋਹੇ ਨੂਰ ਵੱਖਰਾ ਵਾ ਤੇ ਅੱਸੀ ਕਰੋੜ ਦੇ ਹੀਰੇ ਜਵਾਹਰਾਤ ਸਾਡੇ ਖਜ਼ਾਨੇ 'ਚ ਪਏ ਆ। ਆਹ ਖਜ਼ਾਨਾ ਸ਼ੇਰੇ ਪੰਜਾਬ ਦੇ ਕੇ ਗਿਆ ਜਿੱਦਣ ਉਹਨੇ ਆਖਰੀ ਦਰਬਾਰ ਕੀਤਾ। ਤੇ ਅੱਜ ਇੱਥੇ ਕਿਸੇ ਨੂੰ ਪੁੱਛ ਲਓ ਕੀ ਆ ਖਜ਼ਾਨੇ 'ਚ, ਖਜ਼ਾਨਾ ਤੋਂ ਖਾਲੀ ਹੈ, ਖਜ਼ਾਨਾ ਤੋਂ ਖਾਲੀ ਹੈ। ਇਹਨਾਂ ਨੇ ਥੋੜਾ ਕੀਤਾ ਜਿਹੜੇ ਸਾਹਮਣੇ ਬੈਠੇ ਆ। ਇਹਦੇ ਵਿਚਾਰੇ ਸਵੇਰੇ ਚਾਹ ਵੀ ਬਣਾਉਣ ਤੇ ਖੰਡ ਪੱਤੀ ਦਾ ਵੀ ਟੈਕਸ ਦਿੰਦੇ ਆ।
ਇਹਦੇ ਸਵੇਰੇ ਉੱਠ ਕੇ ਬ੍ਰਸ਼ ਕਰਨ ਤੇ ਪੇਸਟ ਜਿਹੜੀ ਲੱਗਦੀ ਆ, ਉਹਦਾ ਵੀ ਟੈਕਸ ਦਿੰਦੇ ਆ। ਖਜ਼ਾਨਾ ਗਿਆ ਕਿੱਥੇ? ਖਜ਼ਾਨਾ ਤੁਹਾਡੇ ਢਿੱਡਾਂ 'ਚ ਗਿਆ। ਜਦੋਂ ਤੁਰੇ ਹੋ ਉਦੋਂ ਟੁੱਟੇ ਸਾਈਕਲਾਂ ਤੇ ਹੁੰਦੇ ਹੋ, ਅੱਜ ਤੁਸੀਂ ਕਰੋੜ ਕਰੋੜ ਰੁਪਈਏ ਦੀਆਂ ਗੱਡੀਆਂ 'ਚ ਚੜ੍ਹੀ ਜਾਂਦੇ ਹੋ। ਇਹ ਖਜ਼ਾਨੇ 'ਚੋਂ ਹੀ ਆਇਆ, ਹੋਰ ਆਇਆ ਕਿੱਥੋਂ ਸੀ? ਤੁਸੀਂ ਕਿਹੜੀਆਂ ਦਿਹਾੜੀਆਂ ਲਾਈਆਂ ਕਿਤੇ? ਸ਼ੇਰੇ ਪੰਜਾਬ ਬੇਹੋਸ਼ ਹੋਇਆ, ਉਹਨੂੰ ਪਾਲਕੀ 'ਚ ਚੁੱਕ ਕੇ ਉਹਦੇ ਮਹਿਲਾਂ 'ਚ ਲੈ ਗਏ। ਹੁਣ ਲੋਕਾਂ ਦਾ ਦਿਲ ਰੋਜ਼ ਧੜਕਿਆ ਕਰੇ ਵੀ ਮਾੜੀ ਖਬਰ ਹੁਣ ਵੀ ਆਈ, ਘੜੀ ਕੁ ਨੂੰ ਵੀ ਆਈ, ਕੱਲ੍ਹ ਵੀ ਆਈ। ਡਾਕਟਰ ਨੇ ਦਵਾਈ ਦੇਣੀ ਸ਼ੁਰੂ ਕਰ ਦਿੱਤੀ, ਪਰ ਸ਼ੇਰੇ ਪੰਜਾਬ ਦੀ ਬੇਹੋਸ਼ੀ ਨਹੀਂ ਟੁੱਟਦੀ। ਮਹਿਲਾਂ ਦੇ ਵਿੱਚ ਉਹ ਮਹਾਰਾਣੀ ਜਿੰਦਾਂ ਦੇ ਕੋਲ ਰਹਿੰਦਾ ਹੈ। ਮਹਾਰਾਣੀ ਜਿੰਦਾਂ ਨੇ ਸਾਰੀ ਰਾਤ ਸ਼ੇਰੇ ਪੰਜਾਬ ਦਾ ਸਿਰ ਆਪਣੀ ਗੋਦੀ 'ਚ ਰੱਖਣਾ ਤੇ ਮੱਥੇ ਤੇ ਹੱਥ ਫੇਰਦੀ ਨੇ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਕਰਿਆ ਕਰਨਾ, ਕਿਉਂਕਿ ਉਹਨੂੰ ਆਪਣਾ ਘਰ ਉੱਜੜਦਾ ਦਿਸਦਾ ਸੀ ਵੀ ਮੇਰੇ ਸਿਰ ਦਾ ਸਾਈਂ ਅੱਜ ਵੀ ਗਿਆ, ਕੱਲ੍ਹ ਵੀ ਗਿਆ, ਜਿੰਦਾਂ ਤੂੰ ਕਾਹੇ ਜੋਗੀ ਨਹੀਂ ਰਹਿ ਜਾਣਾ। ਔਰਤ ਦੀ ਸਰਦਾਰੀ ਆਪਣੇ ਮਰਦ ਨਾਲ ਤੇ ਮਰਦ ਦੀ ਸਰਦਾਰੀ ਆਪਣੇ ਔਰਤ ਨਾਲ। ਜਿਉਂਦੇ ਜੀ ਭਾਵੇਂ ਕਦਰ ਕਰੀਏ ਨਾ ਕਰੀਏ, ਜਿੱਦਣ ਦੋਵਾਂ ਚੋਂ ਇੱਕ ਨਾ ਨਾ ਕੋਲ ਹੋਇਆ, ਮੁੱਲ ਤੇ ਉਦਣ ਪੈਣਾ ਵੀ ਕੋਈ ਹੁੰਦਾ ਸੀ, ਹੁੰਦਾ ਸੀ। ਮਹਾਰਾਣੀ ਜਿੰਦਾਂ ਨੇ ਆਪਣੇ ਪਤੀ ਦਾ ਮੱਥਾ ਘੁੱਟਿਆ ਕਰਨਾ, ਹੱਥ ਘੁੱਟਿਆ ਕਰਨੇ, ਉਹਨੂੰ ਅੱਖਾਂ ਦੇ ਸਾਹਮਣੇ ਕਈ ਵਾਰੀ ਹਨੇਰਾ ਆ ਜਾਇਆ ਕਰਨਾ। ਜਿੰਦਾਂ, ਭਰੀ ਜਵਾਨੀ 'ਚ ਤੇਰੀ ਜ਼ਿੰਦਗੀ ਉੱਜੜਨ ਵਾਲੀ ਆ, ਪਤਾ ਨਹੀਂ ਕੀ ਹੋ ਜਾਣਾ ਹੈ। ਦਿਨ ਚੜਿਆ ਸਤਾਈ ਜੂਨ ਦਾ, ਸਤਾਈ ਜੂਨ ਸੰਨ ਅਠਾਰਾਂ ਸੌ ਉਨਤਾਲੀ, ਦਿਨ ਵੀਰਵਾਰ, ਅੰਮ੍ਰਿਤ ਵੇਲਾ ਸੀ। ਮਹਾਰਾਣੀ ਜਿੰਦਾਂ ਦੀ ਕਦੇ ਅੱਖ ਲੱਗ ਗਈ। ਜਿੰਨੇ ਚਿਰ ਨੂੰ ਮਹਾਰਾਣੀ ਜਿੰਦਾਂ ਦੀ ਜਾਗ ਖੁੱਲੀ, ਉਹਦੀ ਚੀਕ ਨਿਕਲ ਗਈ। ਕੀ ਵੇਖਦੀ ਆ? ਸ਼ੇਰੇ ਪੰਜਾਬ ਦਾ ਸਿਰ ਉਹਦੀ ਗੋਦੀ 'ਚ ਨਹੀਂ ਹੈਗਾ। ਸ਼ੇਰੇ ਪੰਜਾਬ ਅੱਧੇ ਤੋਂ ਜ਼ਿਆਦਾ ਮੰਜੇ ਤੋਂ ਥੱਲੇ ਲਮਕ ਚੁੱਕਾ ਵਾ, ਪਲੰਘ ਤੋਂ ਥੱਲੇ ਲਮਕ ਚੁੱਕਾ ਵਾ।